ਹੋ ਅਰੇ ਪਟਿਆਲਾ ਆ ਗਏ ਨੀ ਤੂੰ।
ਕਿੰਨੇ ਮਿੰਟਾਂ ਬਾਅਦ, ਕਿੰਨੇ ਬਾਅਦ ਫੀਡ ਦੇ ਰਹੇ ਹੋ? ਇੰਨਾ ਟਾਈਮ ਹੋ ਗਿਆ ਇਹਨੂੰ, ਫੇਰ ਦੁੱਧ ਦਿਓ ਹੁਣ।
ਅੱਛਾ।
ਸਾਰਾ ਖਿਆਲ ਰੱਖਣਾ ਪਏਗਾ। ਹਾਂ, ਨਿਆਣਾ ਠੀਕ ਆਗਾ, ਬਸ 7 ਮਹੀਨੇ ਤਾਂ ਪੂਰੇ ਹੋ ਗਏ।
24 ਘੰਟੇ। ਦੱਸਦਾ ਦੱਸਦਾ, ਕੋਈ ਗੱਲ ਨਹੀਂ, ਲੱਗ ਜਾਣਾ ਜੇ ਘੰਟਾ ਆ ਨਹੀਂ ਜਾਣਾ।
ਉਹ ਕਹਿੰਦਾ ਵੀਡੀਓ।
ਹੈਲੋ ਐਵਰੀਵਨ, ਕੀ ਹਾਲ ਚਾਲ? ਸਤਿ ਸ਼੍ਰੀ ਅਕਾਲ, ਨਮਸਕਾਰ। ਆਪ ਇੱਕ ਹੋਰ ਨਵੇਂ ਵਲੌਗ ਦੇ ਤੁਹਾਡਾ ਨਿੱਘਾ ਸਵਾਗਤ ਕਰਦੇ ਹਾਂ। ਅੱਜ ਦੇ ਵਲੌਗ ਦੀ ਸ਼ੁਰੂਆਤ ਇੱਥੋਂ ਹੀ ਕਰਦੇ ਹਾਂ। ਭਾਬੀ ਨੂੰ Emergency ਲੈ ਕੇ ਜਾਣਾ ਪਿਆ ਤੇ ਵੀਰੇ ਹੁਣੀ ਲੈ ਗਏ, ਕਿਉਂਕਿ ਕਾਫੀ ਤਬੀਅਤ ਠੀਕ ਨਹੀਂ ਸੀ। ਇਸ ਕਰਕੇ ਵਲੌਗ ਦੀ ਸ਼ੁਰੂਆਤ ਇੱਥੋਂ ਹੀ ਕਰਦੇ ਹਾਂ। ਹੁਣ ਜਾ ਰਹੇ ਹਾਂ ਪਟਿਆਲੇ। ਮਿੱਤਰੋ, Emergency 'ਚ ਭਾਬੀ ਨੂੰ ਲੈ ਗਏ ਨੇ ਪਟਿਆਲੇ ਤੇ ਇੱਕ ਗੱਡੀ ਚਲੀ ਗਈ ਆ, ਵੀਰਾ ਆ ਰਿਹਾ। ਮੈਂ ਬਾਈਕ ਲਿਆ ਸੀਗਾ ਤੇ ਵੀਰਾ ਤੇ ਭਾਬੀ ਆ ਰਿਹਾ, ਮੈਂ ਉਹਨਾਂ ਨਾਲ ਨਿਕਲਾਂਗਾ, ਫਿਰ ਪਟਿਆਲੇ ਜਾਵਾਂਗੇ ਤੇ ਉਸ ਤੋਂ ਬਾਅਦ ਦੇਖਦੇ ਹਾਂ ਉੱਥੇ ਦੇ ਹਾਲਾਤ ਕੀ ਨੇ। ਤੇ ਲੈ ਗਏ ਭਾਬੀ ਨੂੰ ਪਟਿਆਲੇ ਐਂਬੂਲੈਂਸ ਆ ਕੇ।
ਅੱਗੇ ਬਸ ਪਾਣੀ ਉਹ ਹੋ ਗਿਆ ਨਾ ਖਤਮ ਜਿਹਾ ਵੀ। ਹਾਂ, ਨਿਆਣਾ ਠੀਕ ਆਗਾ, ਬਸ 7 ਮਹੀਨੇ ਤਾਂ ਪੂਰੇ ਹੋ ਗਏ, 8 ਮਹੀਨੇ ਇੱਕ ਦਿਨ ਟੱਪ ਗਿਆ ਤੋਂ। ਨਹੀਂ, ਸਾਰਾ ਕੁਝ ਅਲਟਰਾਸਾਊਂਡ ਚ ਆਇਆ ਨਾ। ਹਾਂ, ਖੰਨੇ ਵਾਲੀ ਕਹਿ ਰਹੀ ਕੋਈ ਖਤਰੇ ਵਾਲੀ ਗੱਲ ਨਹੀਂ ਹੈਗੀ, 15-20 ਦਿਨ ਰੱਖਣਾ ਪਊਗਾ ਮੁੰਡਾ ਮਸ਼ੀਨ 'ਚ। ਮੁੰਡਾ ਹੀ ਨਿਕਲੀ ਜਾਵੇ, ਚਲ ਮੁੰਡਾ ਹੀ ਹੋਵੇ, ਜਵਾਕ ਕਹਿ ਰਹੀ।
ਮੈਂ ਕਈਆਂ ਨੂੰ ਕਿਹਾ, ਮੇਰੇ ਦੋਸਤ, ਉਹ ਕਹਿੰਦਾ ਮੁੰਡਾ ਹੋਵੇਗਾ।
ਹਾਂ
ਕੁਦਰਤੀ ਗੱਲ ਹੈ।
ਵਧੀਆ।
ਹਾਂ, ਹੁਣ ਆਪਰੇਸ਼ਨ ਹੋਊਗਾ ਬਸ, ਕਰੀ 15-20
ਆ ਕੁਛ ਵੀ ਹੋ ਜਾ, ਦੇਖੀ ਜਾਏਗੀ।
ਪਰ ਇੱਕ ਦੋ ਐਸਾ ਵੀ ਉਹ ਜੋ
ਦਿਨ ਰੱਖਣਾ ਪਊਗਾ।
ਕੁੜੀ ਆ ਜਾਂ ਮੁੰਡਾ ਜਾਂ ਕੋਈ ਚੱਕਰ ਨਹੀਂ।
ਵੀ ਐਂ ਕਹਿ ਰਹੀ ਹੈ ਵੀ ਜੇ ਹੁਣ ਵੀ ਫਿਰ ਪੇਟ 'ਚ ਤਾਂ ਨਾ ਵੀ ਪ੍ਰੋਬਲਮ ਨਾ ਆ ਜਾਏ ਕੋਈ ਬੱਚੇ ਨੂੰ ਜ਼ਿਆਦਾ। ਪਟਿਆਲੇ ਹੋਏਗਾ ਉੱਥੇ ਆਪਰੇਸ਼ਨ। ਤੂੰ ਸਵੇਰੇ ਆ ਜੀ, ਹੁਣ ਨਾ ਹੀ ਰਾਤ ਨੂੰ।
ਪਾਗਲ ਹੋ।
ਨਹੀਂ, ਉੱਥੇ ਪ੍ਰਾਈਵੇਟ ਹਸਪਤਾਲ ਹੈਗਾ, ਲਵੀ ਹੈਗਾ ਉਹਦੇ ਬੱਚਿਆਂ ਵਾਲੇ।
ਲੀਲਾ ਭਾਵਨਾ ਕਹਦੇ।
ਠੀਕ ਆਉਂਦਾ, ਬਿਲਕੁਲ ਠੀਕ ਆ। ਮੈਂ ਆਪ ਹੁਣ ਅਸੀਂ ਮਿਲ ਕੇ ਗਏ ਤੇ ਖੰਨੇ ਵਾਲੀ ਨੂੰ। ਹਾਂ,
ਮੈਂ ਵੀ ਦੱਸ, ਮੈਂ ਵੀ
ਚੱਲ।
ਥੋੜਾ ਜਿਹਾ ਉਹ ਤਾਂ ਕਹਾਂਗੇ ਉੱਥੇ ਹੀ ਜਾਵਾਂਗੇ, ਕਿੱਥੇ ਪਾਉਂਗੇ ਉਹਨੂੰ ਵਜਨ ਵਜਨ ਜੋਗੂਗਾ ਇਹਦਾ ਸਾਰਾ ਕੁਛ।
ਜੇ ਵਜਨ ਅੱਜ ਜੋਗਦੀ ਆ, 10 ਦਿਨਾਂ ਬਾਅਦ ਉਹ ਤੋਂ ਵੈਸੇ ਵੀ ਹੋ ਜਾਏਗਾ, ਆਪਾਂ ਨੂੰ ਕੀ ਪਤਾ ਲੱਗੇਗਾ।
ਕਿਵੇਂ?
ਕਿ
ਹਰ ਰੋਜ਼ ਵਜਨ ਵੀ ਚੈੱਕ ਹੋਏਗਾ ਉਹਦਾ, ਖੂਨ ਵੀ ਚੈੱਕ ਹੋਏਗਾ।
ਵਜਨ ਵਧਣਾ ਹੀ ਆ, ਘਟੇਗਾ ਥੋੜੀ ਆ।
ਡੇਲੀ ਟੈਸਟ, ਡੇਲੀ ਹੋਣਾ ਟੈਸਟ ਰੋਜ਼ ਡੇਲੀ।
ਹਾਂ, ਜਿਹੜਾ ਉੱਥੇ ਰਹੇਗਾ ਜ਼ਰੂਰ ਰੱਖੇਗਾ, ਜਾਂਚ ਰੱਖਣੀ ਆ ਉਹਦੀ।
ਅੱਛਾ।
ਹਾਂ,
ਉੱਥਾ ਇਹ ਥੋੜੀ ਹੈ ਵੀ ਇਹ ਡਾਕਟਰ ਕਹਿੰਦੇ ਵੀ ਠੀਕ ਆ, ਸਵੇਰੇ ਆ, ਸ਼ਾਮ ਆ ਕੇ ਦੇਖ ਜਾਓ।
ਸ਼ਾਮ ਨੂੰ ਬਸ ਨਾ।
ਉੱਥਾ ਪੱਕਾ ਰਹਿਣਾ ਪੈਣਾ ਬੰਦਾ ਇੱਕ।
ਹਾਂ, ਕਿੰਨੇ ਘੰਟਾ, ਕਿੰਨੇ ਮਿੰਟਾਂ ਬਾਅਦ, ਕਿੰਨੇ ਬਾਅਦ ਫੀਡ ਦੇ ਰਹੇ ਹੋ? ਇੰਨਾ ਟਾਈਮ ਹੋ ਗਿਆ ਇਹਨੂੰ, ਫੇਰ ਦੁੱਧ ਦਿਓ ਹੁਣ।
ਹੋਰ
ਅੱਛਾ।
ਸਾਰਾ ਖਿਆਲ ਰੱਖਣਾ ਪਏਗਾ ਉੱਥੇ।
ਉਹ ਥੋੜੀ ਵੀ ਬੱਚਾ ਛੱਡ ਦੋ ਔਰ ਆ ਜਾਓ।
ਛੱਡ ਦੋ, ਮਾਂ ਦੇ ਪੇਟ ਵਾਂਗੂ ਰੱਖਣਾ, ਉੱਥੇ ਖਿਆਲ ਰੱਖਣਾ ਪੈਗਾ।
ਹੂੰ।
ਨਹੀਂ ਅਗਲੇ ਕਹਿ ਦੇਣਗੇ ਇਹਨਾਂ ਨੂੰ ਤਾਂ ਟੈਨਸ਼ਨ ਹੀ ਨਹੀਂ ਹੈਗੀ, ਪਤਾ ਨਹੀਂ ਆਲਤੂ ਫਾਲਤੂ ਆ।
ਦੇਖਦਾ ਕੋਈ ਨਹੀਂ ਆਤਾ।
ਉਹਨਾਂ ਨੂੰ ਕਹਿਣਾ ਪਊਗਾ ਇੰਨਾ ਟਾਈਮ ਹੋ ਗਿਆ ਸਾਡੇ ਬੱਚੇ ਨੂੰ ਦੁੱਧ ਦੇਣ ਨੂੰ, ਹੁਣ ਫੇਰ ਦਿਓ।
ਅੱਛਾ, ਫਿਰ ਮਾਨੂੰ ਕੀ ਪਤਾ ਕਿੰਨੇ ਕਿੰਨੇ ਘੰਟੇ ਬਾਅਦ ਦੇਣਾ ਹੋਊਗਾ।
ਹਾਂ
ਲਿਖੋ, ਕਾਪੀ 'ਤੇ ਨੋਟ ਕਰੋ।
ਅੱਛਾ,
ਇੰਨੇ ਟਾਈਮ ਬਾਅਦ ਦੁੱਧ ਦਿਆ, ਕਿੰਨੇ ਟਾਈਮ ਬਾਅਦ ਦੇਣਾ ਬਈ, ਇੰਨੇ ਟਾਈਮ ਬਾਅਦ। ਜਲਦੀ ਦੋਸਤੋ, ਟਾਈਮ ਹੋ ਗਿਆ ਜੀ ਦੁੱਧ।
ਹਾਂ, ਉੱਥੇ ਰਹਿਣਾ ਸੌਖਾ ਨਹੀਂ ਪਿਆ ਮਾਂ ਦੇ ਉਹ ਤਾਂ ਹੋ ਰਿਹਾ ਲੈ ਮੰਨ ਲਾ ਇਹਨਾਂ ਨੂੰ।
ਚੱਲ ਦੇਖ ਲਾਂਗੇ।
ਹੋਰ
ਜਾਂਦੇ ਜਾਂਦੇ ਤਾਂ ਪੀਰ ਪੈਨ ਲੈ ਲੈਂਦੇ ਲਿਖਣ।
ਬੋਲਾਂਗੇ ਨਹੀਂ, ਇਹ ਜ਼ਰੂਰੀ ਹੈ ਚੀਜ਼ਾਂ।
ਠੀਕ ਆ।
ਅਗਲੇ ਕਹਿ ਦੇਣਗੇ ਇਹਨਾਂ ਨੂੰ ਤਾਂ ਕੱਸ ਦਾ ਪਤੀ ਨਹੀਂ ਹੈਗਾ।
ਔਰ
ਨਾ ਆਪਾਂ ਬਣ ਜਾਂਗੇ ਪੜ੍ਹੇ ਲਿਖੇ।
ਹਾਂ,
2 ਘੰਟੇ ਬਾਅਦ ਜਾਗਾ, ਘੰਟੇ ਬਾਅਦ ਜਾਗਾ, ਬੱਚਾ ਦੇਖ ਕੇ ਆਉਣਾ, ਬੱਚਾ ਉਹੀ ਆਪਣਾ ਉਹੀ ਹੈ ਬੱਚਾ ਪਿਆ ਉਰਾ। ਬੱਚੇ ਚੇਂਜ ਵੀ ਹੋਏ ਹਸਪੀਟਲ ਆਓ, ਬੱਚੇ ਚੇਂਜ ਹੋਆ
ਜਿਹੜਾ ਉਹਨੂੰ ਅੱਜ ਜਾਂ ਕੱਲ ਨੂੰ, ਹਾਂ ਹੁਣ ਜਿਸ ਟਾਈਮ ਉਹਨੂੰ ਦੁੱਧ ਦੇ ਦੇਣਗੇ, ਉਹ ਕੁਛ ਕਰਨਗੇ, ਉਹੀ ਦੇਖਣਾ ਵੀ ਦੁਬਾਰਾ ਇਹਨੂੰ ਕਿੰਨੇ ਵਜੇ ਦਊਂਗੇ।
ਹੂੰ।
ਦੂਸਰੀ ਰਾਤ ਵੀ ਇਹ ਖਿਆਲ ਰੱਖਣਾ ਵੀ ਇੰਨੇ ਵਜੇ ਕੱਲ ਦਿਆ ਤੇ ਹੁਣ ਫੇਰ ਦਓ ਇਹਨੂੰ।
ਅੱਛਾ,
ਹਾਂ, ਕਿੰਨੇ ਵਾਰ ਸਾਡੇ ਬੱਚੇ ਨੇ ਲੈਟਰਿੰਗ ਕਰੀ ਆ, ਬਾਥਰੂਮ ਕਰਿਆ ਕਰਿਆ, ਇਹ ਪੁੱਛਣਾ ਸਾਰਾ ਕੁਛ।
ਠੀਕ ਆ। ਹੈਲੋ, ਅਸੀਂ ਪਿੱਛੇ ਹੀ ਤੁਹਾਡੇ। ਹਾਂ,
ਮੈਨੂੰ ਕੀ ਅਕਲ ਆਉਂਦੀ, ਮੈਂ ਵੀ ਮਾਸੀ ਕੋਲ 2-4 ਘੰਟੇ ਬੈਠੀ ਸੀ ਉਦੋਂ 2 ਘੰਟੇ।
ਡਾਕਟਰ ਨੇ ਵੀ ਗਈ ਆ ਉਰੇ ਵਾਲੀ।
ਹੈ।
ਬਾਪੂ ਹੋਰੀ ਮੈਨੂੰ ਆਏ ਤੇ ਛੱਡਣ, ਮੈਨੂੰ ਪਟਿਆਲੇ ਤੋਂ ਦਵਾਈ ਦਵਾਈ ਤੇ ਗਏ ਉਹਨਾਂ ਨੇ।
ਅੱਛਾ। ਅੱਛਾ,
ਫਿਰ ਮਾਸੀ ਵੀ ਤੇ ਚਾਚਾ ਉਹ ਬਾਪੂ ਦੀ ਵੀ।
ਠੀਕ ਆ, ਪਹੁੰਚ ਗਏ ਹੋ?
ਅਸੀਂ ਫਿਰ ਉਹ ਮਾਸੀ ਕੋਲ ਰਹੇ ਤੇ ਗਏ, ਉਹਦਾ ਮਾਸੀ ਨੂੰ ਪਤਾ ਲੈ ਜਾਣੇ ਬਾਟਾ ਤੇ ਮੁੰਡੇ ਬਾਟਾ ਤੇ
ਹੂੰ।
ਕਿਹੜੀ
ਬਸ ਕਹਿ ਦੱਸ ਦੇ।
ਸਾਰਾ ਕੁਛ ਦੇਖਣਾ
ਟਾਟਾ ਹੈ?
ਹਾਂ।
ਪਊਗਾ।
ਕਿਹੜੀ ਬਾਟਾ ਟਾਟਾ ਹੈ?
ਹੈਗੇ ਤੁਸੀਂ ਬਾਟਾ ਔਰ ਲੰਬੀ ਜਿਹੀ ਗੁੱਤ ਵਾਲੀ ਮਾਸੀ,
ਅੱਛਾ ਅੱਛਾ,
ਕਿਹੜੀ
ਆਮਨੇ ਦੀ ਮਾਸੀ।
ਚੱਲ ਠੀਕ ਆ।
ਕੀ
ਲੋ ਜੀ, ਪਹੁੰਚ ਗਏ ਅਸੀਂ ਵਰਦਾਨ ਹਸਪੀਟਲ, ਉਹਦੇ ਸਾਹਮਣੇ ਆ ਤੇ ਅੰਦਰ ਚੱਲਦੇ ਹਾਂ ਅਸੀਂ ਹੁਣ। ਔਖੀ ਘੜੀ ਆ ਪਰ ਸੌਖੀ ਵੀ ਹੋ ਜਾਣੀ ਆ, ਕੋਈ ਗੱਲ ਨਹੀਂ। ਚਲੋ ਵੀਰੇ। ਲਓ ਜੀ, ਵਰਦਾਨ ਹਸਪੀਟਲ ਆ ਗਏ ਹਾਂ ਅਸੀਂ। 24 ਘੰਟੇ ਸਰਵਿਸ ਹੈ।
ਉਧਰ ਸਾਈਡ
ਅੱਗੇ ਨੂੰ ਕਰਕੇ ਕੱਢੇਗਾ ਬੰਦਾ, ਐਂਬੂਲੈਂਸ ਤੇ ਚਲੀ ਜਾਣੀ, ਅੱਗੇ ਨੂੰ ਕਰਕੇ ਕੱਢ ਲੇਗਾ। ਇਹਨਾਂ ਕੋਲ ਹੈ ਹੀ ਹੈ ਸਮੇਂ ਦਾ ਕਰਦੇ ਆ।
ਇਹ ਮੈਂ ਕਾ ਕਰਦੇ ਗੱਡੀ ਹੋਰ
ਲਓ ਜੀ, ਗੱਡੀ ਥੋੜੀ ਜਿਹੀ ਅੱਗੇ ਕਰਨ, ਬਾਹਲੀ ਪਿੱਛੇ ਲੱਗ ਗਈ ਸੀ। ਹੈਲੋ। ਥੋੜਾ ਟਾਈਮ। ਹਾਂ ਹਾਂ, ਠੀਕ ਠਾਕ ਆ। ਹੂੰ। ਹੈਂ? ਹਾਂ ਹਾਂ, ਪ੍ਰੀਤ। ਹੂੰ। ਦੱਸਦਾ ਦੱਸਦਾ, ਕੋਈ ਗੱਲ ਨਹੀਂ। ਲੱਗ ਜਾਣਾ ਹਜੇ ਘੰਟਾ, ਹਜੇ ਤਾਂ ਹੁਣੇ ਪਹੁੰਚੇ ਆ, 5 ਕੁ ਮਿੰਟ ਹੋਏ ਆ। ਹਾਂ ਹਾਂ, ਪਹੁੰਚ ਗਏ, ਸਾਰੇ ਪਹੁੰਚ ਗਏ। ਓਏ ਆ ਨਹੀਂ ਜਾਣਾ। ਹੂੰ।
ਵੇਖ ਰੋਣ ਲੱਗਿਆ ਵੀ
ਹੋ ਕਹਿੰਦੇ ਪਟਿਆਲਾ ਆ ਗਏ ਨੀ ਤੂੰ। ਹੈਂ?
ਆ ਕਹਿ ਰਿਹਾ ਛੇਤੀ ਚੱਲੋ ਛੇਤੀ। ਬਸ ਮੇਰਾ ਵੀ ਮਨ ਜੀ ਨਹੀਂ ਕਰਿਆ।
ਲੋ ਜੀ,
ਕੀ
ਭਾਬੀ ਕਹਿ ਰਹੀ ਮੈਂ ਵੀ ਜਾਣਾ।
ਚਲੋ ਤਾਂ ਮੇਰਾ ਲੈ ਆ।
ਬੁੜੇ ਭੁੱਖੇ ਬੈਠੇ।
ਗੁਰਮਨ ਛੋੜ
ਨਹੀਂ, ਮੈਂ ਕਿਹਾ ਮੈਂ ਬ੍ਰੈਡ ਬਰੂਡ ਲੈ ਲਓ ਤੁਸੀਂ, ਬ੍ਰੈਡ ਲੈ ਆਇਆ।
ਉਹ ਕੇ ਖਾਵੇਂਗੇ ਕੁੱਤੇ ਕੇ ਖਾਵੇਂਗੇ?
ਬ੍ਰੈਡ ਲੈ ਆ ਵੱਡਾ, ਰੋਟੀਆਂ ਲੈ ਗਿਆ।
ਔਰ ਪਾਪਾ?
ਪਾਪਾ ਨੂੰ ਜਸਮੀਤ ਪਕਾ ਦੇਗੀ। ਹੂੰ ਸਬਜ਼ੀ ਤਾਂ ਬਣਦੀ ਬਣਦੀ ਕੱਚੀ ਕੱਚੀ ਰਹਿ ਗਈ, ਬਸ ਉੱਥੇ ਹੀ ਰੱਖੀ ਹੋਈ। ਲਓ ਜੀ, ਗੱਡੀ 'ਚ ਸਮਾਨ ਲੈਣਾ ਆਇਆ।
ਮੁੰਟੀ ਕੀ ਬਹੂ ਕਦੇ ਸੂਟ ਲਿਆਈਓ ਮੇਰਾ।
ਅੱਛਾ, ਨਵਾਂ ਸੂਟ।
ਮੇਰੇ ਤਾਂ ਉਧੜਿਆ ਪਿਆ, ਦੇਖ ਖਿਆਲ ਨਹੀਂ ਕਰਿਆ ਮੈਂ।
ਚਲੋ ਚਲੋ, ਉਹ ਵੀਰੇ ਨੇ ਵੀ ਉੱਧਰ ਹੀ ਲਾ ਦੀ। ਇੱਧਰ ਤਾਂ ਉਹ ਠੀਕ ਤੀ।
ਸਰਕਾਰੀ ਹਸਪਤਾਲ ਆਏ।
ਕਿਹੜਾ? ਉਹ ਉੱਧਰ ਆ ਫਿਰ। ਚਲ ਆ ਰਿਹਾ ਮੈਂ। ਉਹ ਰਹੀ ਵੀਰੇ ਦੀ ਲੈਬੋਰਟਰੀ ਵੀ ਸਾਹਮਣੇ ਪੋਲੋ।
ਬਾਈ ਨੂੰ ਛੱਡ ਕੇ ਭੱਜਿਆ ਤੇ ਚਲੇ ਆਪਣੇ ਭੈਣ ਭਾਈ ਦਾ ਸੀ ਉਹ ਹੋਵਾ ਨਾ।
ਇਹਨੂੰ ਦੁਪਹਿਰੇ ਹੀ ਕਹਿੰਦਾ ਮੈਂ ਰਹਿ ਅੱਜ, ਕਹਿੰਦਾ ਕੰਮ ਬਹੁਤ।
ਉਹ ਵਿਚਾਰੇ ਦੋਵੇਂ ਪਿੱਛੇ ਲਾ, ਉਹ ਕਹਿੰਦਾ ਸਾਡੀ ਬੀਬੀ ਨੂੰ ਭੇਜ
ਦੋ ਜਵਾਬ।
ਹੋਰ ਜੀ, ਆ ਗਿਆ ਜੀ।
ਫਿਰ ਤਾਂ ਤੋਂ ਆਇਆ ਹੀ।
ਹਾਂ, ਠੀਕ ਆ। ਨਹੀਂ, ਸਵੇਰੇ ਹੀ ਕਹਿ ਰਹੇ, ਸਵੇਰੇ ਹੀ ਕਰਾਂਗੇ।
ਅੱਜ ਮਿਲ ਜਾਂਦਾ।
ਹਾਂ, ਅੱਜ ਯਾਰ ਟਿਕਟ ਟੁਕਟ ਲਾਏਂਗੇ, ਉਸ ਤੋਂ ਟੀਕੇ ਟੂਕੇ ਲਾ ਕੇ ਅੱਜ ਕਹਿ ਸਵੇਰੇ ਕਰਾਂਗੇ ਆਪਰੇਸ਼ਨ। ਹਾਂ, ਮੈਂ ਕਰਾ ਦਿਆਂ ਗੱਲ, ਅੰਦਰ ਆ ਕਰਾ। ਲਓ ਜੀ, ਆਪਾਂ ਲੱਭ ਰਹੇ ਹਾਂ ਰਾਸ਼ਨ ਵਾਲੀ ਦੁਕਾਨ। ਠੰਡੇ ਦੀ ਬੋਤਲ ਲੈਣੀ ਆ, ਰਾਹੁਲ ਆਇਆ ਹੋਇਆ, ਤੇ ਬੋਤਲ ਲੈ ਕੇ ਫਿਰ ਆਪਾਂ ਚੱਲਦੇ ਹਾਂ। ਰਾਸ਼ਨ ਦੀ ਦੁਕਾਨ ਵੀ ਬਹੁਤ ਦੂਰ ਆ, ਸਾਹਮਣੇ ਦੇਖੋ, ਉਹ ਸਾਹਮਣੇ ਦੁਕਾਨ ਆ ਦੇਖੋ। ਤੂੰ ਕਿਵੇਂ ਹੁਣੇ ਪਹੁੰਚੇ? ਬਾਹਰ ਆ।
ਹੈਲੋ, ਨਮਸਤੇ।
ਲਓ ਜੀ, ਅਸੀਂ ਬੈਠੇ ਹਾਂ ਸਾਹਮਣੇ ਹਸਪੀਟਲ ਦੇ।
ਹਾਂ, ਬਿਲਕੁਲ।
ਸਾਨੂੰ ਹੋ ਗਏ ਲਗਭਗ 2 ਘੰਟੇ ਬੈਠਣ ਨੂੰ, ਪਰ ਕਹਿੰਦੇ ਵੀ ਅਸੀਂ ਸਵੇਰੇ ਕਰਾਂਗੇ ਆਪਰੇਸ਼ਨ। ਹੁਣ ਪਲੇਟਾਂ ਪਲੂਟਾਂ ਚੜਾ ਰਹੇ ਨੇ ਜਿਹੜੀਆਂ ਹੁੰਦੀਆਂ, ਸੈੱਲ ਵਗੈਰਾ ਘੱਟ ਸੀ, ਤੇ ਅਸੀਂ ਵੇਟਿੰਗ 'ਚ ਬੈਠੇ ਹਾਂ। ਦੇਖਦੇ ਹਾਂ, ਸ਼ਾਇਦ ਘਰੇ ਜਾਈਏ ਅੱਜ ਅਸੀਂ, ਕਿਉਂਕਿ ਅੱਜ ਕੰਮ ਤਾਂ ਹੈ ਨਹੀਂ। ਸਵੇਰੇ ਆ ਜਾਂਗੇ ਸਾਜਰੇ, ਕੱਲ੍ਹ ਪਤਾ ਲੱਗ ਜੂਗਾ ਫਿਰ। ਸਵੇਰੇ ਕਹਿੰਦੇ ਕਰ ਦਾਂਗੇ ਆਪਰੇਸ਼ਨ। ਪਾਲਕੀ ਸਹੀ।
ਜਮਾ एक रोटी दे।
ਵੀ ਸ਼ੀਸ਼ੇ ਦਾ ਹੁੰਦਾ ਲਗਾ ਇਹ ਕਟੋਰਾ ਜੀ।
क्या?
ਮੈਂ ਤਾਂ ਕਦੇ ਵੀ ਨਹੀਂ ਖਾਈ।
ਅੱਜ ਖਾ ਫਿਰ।
ਚਾਹ ਪਾ।
चाय बाद में पी लिए, पानी पी लो।
ਲਓ ਜੀ, ਆਪਰੇਸ਼ਨ ਹੋਣਾ ਸਵੇਰੇ, ਇਸ ਕਰਕੇ ਅਸੀਂ ਉੱਥੇ ਰੁਕੇ ਨਹੀਂ, ਦੋ ਤਿੰਨ ਜਣੇ ਹੀ ਰੁਕੇ ਹਾਂ, ਬਾਕੀ ਸਾਰੇ ਅਸੀਂ ਘਰੇ ਜਾ ਰਹੇ ਹਾਂ ਕਿਉਂਕਿ ਜ਼ਿਆਦਾ ਟਾਈਮ ਹੋ ਗਿਆ ਸੀ ਅਤੇ ਉੱਥੇ ਰੁਕਣਾ ਚੰਗਾ ਨਹੀਂ, ਤਾਂ ਕਰਕੇ ਅਸੀਂ ਵਾਪਸ ਘਰੇ ਜਾ ਰਹੇ ਹਾਂ। ਜਾ ਰਹੇ ਹਾਂ ਅਸੀਂ, ਬਾਕੀ ਜਿੰਨੇ ਜਣੇ ਰਹਿਣਾ ਉੱਥੇ ਰਹਿ ਗਏ, ਮਾਸੀ ਤੇ ਭਾਬੀ, ਤੇ ਹੁਣ ਅਸੀਂ ਘਰੇ ਜਾ ਰਹੇ ਹਾਂ। ਹਾਂਜੀ ਮਿੱਤਰੋ, ਘਰੇ ਆ ਗਏ ਸੀਗੇ ਤੇ ਰਾਤ ਦਾ ਸਮਾਂ ਇਸ ਟਾਈਮ ਹੋ ਰਿਹਾ 11 ਵਜੇ ਦਾ, 11 ਦਾ ਟਾਈਮ ਹੋ ਰਿਹਾ ਤੇ ਆਪਾਂ ਆ ਗਏ ਸੀ ਘਰੇ। ਤੇ ਉੱਥੇ ਭਾਬੀ, ਮਾਸੀ ਜੀ, ਰਾਹੁਲ ਤੇ ਵੀਰਾ ਨੇ, ਤੇ ਜ਼ਿਆਦਾ ਬੰਦੇ ਉੱਥੇ ਲੋੜ ਨਹੀਂ ਸੀ ਕਿਉਂਕਿ ਹਜੇ ਆਪਰੇਸ਼ਨ ਤਾਂ ਹੋਇਆ ਨਹੀਂ, ਕੱਲ੍ਹ ਆਪਰੇਸ਼ਨ ਹੋਏਗਾ, ਦੇਖਦੇ ਹਾਂ ਕੱਲ੍ਹ ਕੀ ਬਣਦਾ ਤੇ ਤੁਹਾਨੂੰ ਖੁਸ਼ਖਬਰੀ ਦੇ ਦਾਂਗੇ ਆਪਾਂ। ਤੇ ਮੈਨੂੰ ਵੀ ਲੱਗਦਾ ਮੈਨੂੰ ਬੁਖਾਰ ਜਿਹਾ ਹੋਏਗਾ, ਹੋਰ ਤਰ੍ਹਾਂ ਸੰਘ ਹੋਇਆ ਪਿਆ ਸਾਰਾ। ਤੇ ਅਸੀਂ ਘਰੇ ਆ ਗਏ ਸੀ, ਹੁਣ ਰੈਸਟ ਕਰਕੇ ਸਵੇਰੇ ਅਸੀਂ ਚਲੇ ਜਾਵਾਂਗੇ ਫਿਰ ਪਟਿਆਲੇ।